ਉਹ ਟੁੱਟ ਗਈ ਹੋਊਗੀ ਹਨਾ?
ਹੈਂ?
ਤਾਰ ਮਹਾ ਟੁੱਟ ਗਈ ਹੋਊ ਤਾਂ ਹੀ ਬਾਦਲ ਉੱਪਰ ਟੰਗਣਾ ਹੀ ਕਿਹੜਾ ਚਾਹੀਦੀ ਆ ਹੁਣ।
ਮਾਂ ਨੂੰ ਦੁੱਧ ਵਾਧੂ ਪਾਇਆ ਸੀ ਨਾ।
ਪਾ ਤਾ?
ਹਾਂ, ਰਜਾਈਆਂ ਹੋਈਆਂ ਤਾਂ ਵੱਧ।
ਚਲ ਫੜਾ ਆਉਣੀ ਆ।
ਇੱਥੇ ਹੀ ਫੜਾ ਦੇ ਬਸ ਬਾਹਰ।
ਫੜਾ ਦੇਣੀ ਆ। ਚਲੋ ਜੀ, ਚਾਹ ਕਰਤੀ ਆਪਾਂ ਨੇ, ਚਾਹ ਕਰ ਲਈ, ਪੀ ਲਈ। ਤੁੱਸ ਕੇ ਵੀ ਮਾਂਜ ਦਾਂਗੇ ਤੇ ਆਹ ਫੜਾ ਆਵਾਂ ਮੈਂ ਸਰਦਾਰ ਸਾਹਿਬ ਨੂੰ। ਆਟਾ ਆਪਾਂ ਨੇ ਗੁੰਨਤਾ, ਗੁੰਨ ਕੇ ਡੱਬੇ 'ਚ ਪਾ ਕੇ ਨੀਚੇ ਰੱਖਤਾ। ਆਹ ਦੁੱਧ ਫੜਾਇਆ ਵਾਂ, ਜਾਣਗੇ ਦੁੱਧ ਪਾਉਣ, ਫਿਰ ਆਪਾਂ ਲਾ ਦਿੰਦੇ ਹਾਂ ਝਾੜੂ ਪੋਚਾ ਦਾ ਕੰਮ ਨਿਬੇੜ। ਲਓ ਜੀ, ਆਪਾਂ ਦਿਖਾਉਂਦੇ ਹਾਂ ਅੱਜ ਤੁਹਾਨੂੰ ਆਹ ਪੋਚਾ ਬਾਲਟੀ ਵਾਲਾ। ਵੈਸੇ ਮੈਂ ਪਹਿਲਾਂ ਵੀ ਪਾਈ ਵੀ ਆ ਵੀਡੀਓ। ਇਹ ਲੱਗਦਾ ਲੌਕ, ਜੇ ਹੁਣ ਇਹ ਦੱਬਾਂਗੇ ਖਰਾਬ ਹੋ ਸਕਦਾ ਇਹ। ਇਹਨੂੰ ਖੋਲੋ ਲੌਕ ਨੂੰ, ਇਹ ਦੇਖੋ, ਇਹਨੂੰ ਖੋਲ ਕੇ ਐਵੇਂ ਪਾਣੀ 'ਚ ਕਰ ਦਿਓ, ਨਾ ਨਿਚੋੜਨ ਦੀ ਲੋੜ। ਇਹ ਲਓ ਜੀ, ਇਹ ਦੇਖੋ ਹੋ ਗਿਆ ਸਾਫ਼। ਹੁਣ ਲਗਾ ਲਓ ਆਪਾਂ ਲੌਕ। ਇਹ ਲਗਾ ਲਿਆ ਲੌਕ। ਦੇਖੋ, ਹੁਣ ਲਾਉਣੇ ਆਪਾਂ ਪੋਚਾ, ਨਾ ਬੈਠਣ ਦੀ ਲੋੜ ਨਾ ਨਿਚੋੜਨ ਦੀ ਲੋੜ। ਬਹੁਤ ਵਧੀਆ ਚੀਜ਼ ਆ। ਇਹ ਦੇਖੋ, ਆਪੇ ਨਿਚੋੜਦਾ ਤੇ ਸਾਫ਼ ਕਰਦਾ। ਇਹ ਦੇਖੋ ਕਿੰਨੀ ਵਧੀਆ ਚੀਜ਼ ਆ। ਬੈਠ ਕੇ ਲਾਉਣਾ ਔਖਾ, ਐਵੇਂ ਸੁਖਾਲਾ। ਤੇ ਲੋ ਜੀ, ਪਹਿਲਾਂ ਮੇਰਾ ਲੌਕ ਖਰਾਬ ਹੋ ਗਿਆ ਸੀਗਾ, ਉਹ ਮੇਰੇ ਤੋਂ ਹੋ ਗਈਆਂ ਸੀਗੀਆਂ ਗਲਤੀਆਂ, ਤੁਸੀਂ ਵੀ ਨਾ ਕਰਿਓ ਕਦੇ। ਤੇ ਨਾਲੇ ਤਾਂ ਆਪਣਾ ਪੋਚਾ ਲੱਗ ਜੂ, ਨਾਲੇ ਤੁਹਾਨੂੰ ਦਿਖਾ ਦਣੀ ਆ ਮੈਂ ਅੱਜ ਬਾਲਟੀ ਵਾਲਾ ਪੋਚਾ। ਹੋ ਗਏ ਮੈਨੂੰ ਸੱਤ ਅੱਠ ਸਾਲ ਵਰਤਦੀ ਨੂੰ, ਬਹੁਤ ਵਧੀਆ ਚੀਜ਼ ਆ ਇਹ। ਲੋ ਜੀ, ਪੋਚਾ ਫੇਰ ਲਿਆ, ਹੁਣ ਇਹਨੂੰ ਖੋਲ ਦਿਓ ਲੌਕ ਨੂੰ ਐਵੇਂ, ਇਹਦੇ 'ਚ ਪਾਣੀ 'ਚ ਐਂ ਦੱਬ ਦਿਓ ਫਿਰ। ਹੁਣ ਇਹ ਗਲਤੀ ਨਾ ਕਰਿਓ, ਐਂ ਨਾ ਦੱਬ ਦਿਓ, ਜੇ ਇਹ ਦੱਬਤਾ ਇਹ ਲੌਕ ਖਰਾਬ ਹੋ ਜਾਣਾ। ਇਹਨੂੰ ਖੋਲੋ, ਲੌਕ ਨੂੰ ਖੋਲੋ, ਐਵੇਂ ਪਾਣੀ 'ਚ ਕਚੱਲੋ ਤੇ ਐਵੇਂ ਕਰ ਲਓ, ਨਿਚੋੜ ਲਓ। ਲੋ ਜੀ, ਨਿਚੋੜ ਲਿਆ, ਹੁਣ ਲਗਾ ਦਈਏ ਪੋਚਾ। ਇੱਧਰ ਲਗਾ ਦਈਏ, ਉੱਧਰ ਪੱਖਾ ਲਾ ਲਈਏ, ਨਾਲੇ ਨਾਲੇ ਸੁੱਕ ਜੂਗਾ। ਵੈਸੇ ਮੈਂ ਪੱਖਾ ਘੱਟੇ ਲਾਉਂਦੀ ਹਾਂ, ਹਵਾ ਚੱਲਦੀ ਹੁੰਦੀ ਆ ਤੇ ਸੁੱਕ ਜਾਂਦਾ ਨਾਲੇ ਤਾਂ ਆਪ ਹੀ। ਤੇ ਅੱਜ ਫਿਰ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗੂ, ਤੁਹਾਨੂੰ ਦਿਖਾਉਣੀ ਆ ਮੈਂ। ਇਹ ਦੇਖੋ, ਜਿੱਥੇ ਮਰਜ਼ੀ ਮੇਜ਼ ਥੱਲੇ ਫੇਰੋ। ਅੱਜ ਟਾਈਮ ਲੱਗੂਗਾ ਨਾ ਫਿਰ ਵੀਡੀਓ ਬਣਾਉਣ ਕਰਕੇ ਮੈਨੂੰ। ਇਹ ਦੇਖੋ, ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਹੌਲੀ ਲਾਉਂਦੀ ਹਾਂ, ਤੇ ਵੈਸੇ ਤਾਂ ਮੈਂ ਪੱਤੀਆਂ ਵੱਢ ਨਹੀਂ ਆ, ਲੱਖੇ ਦਾ ਕਹਾਣਾ ਭੰਨ ਦੇਣੀ ਆ ਚੱਕਲੇ ਮੈਂ।
ਖੂੰਜਿਆਂ 'ਚ ਜਿਵੇਂ ਮਰਜ਼ੀ ਫੇਰੋ, ਸਾਫ਼, ਨਾ ਬੈਠਣ ਦੀ ਲੋੜ ਹੈ ਨਾ। ਜਿਵੇਂ ਮੈਨੂੰ ਡਿਕਸ ਦੀ ਪ੍ਰੋਬਲਮ ਆ, ਮੈਂ ਤਾਂ ਦੋ ਤਿੰਨ ਸਾਲ ਹੋ ਗਏ ਇਹਦੀ ਓ ਲਾਉਂਦੀ ਹਾਂ ਮੈਂ ਪੋਚਾ। ਇੱਧਰ ਕਰ ਹੁਣ ਇਹ ਦੇਖੋ, ਐਵੇਂ ਫੇਰ ਇਹ ਥੋੜ੍ਹਾ ਜਿਹਾ ਹਾਲੇ ਨਵਾਂ ਨਵਾਂ ਲਿਆਂਦਾ ਆਹ ਉੱਪਰ ਆਹ ਪੋਚਾ ਲਾਉਣ ਵਾਲਾ, ਇਹਦੇ ਕਰਕੇ ਹਾਲੇ ਥੋੜ੍ਹਾ ਜਿਹਾ ਪਾਣੀ ਘੱਟ ਸੋਖਦਾ ਨਵੇਂ ਕਰ। ਇਹ ਦੇਖੋ, ਇਹਦੇ ਥੱਲੇ ਵੀ ਨੀਚੇ ਜਿਵੇਂ ਮਰਜ਼ੀ ਫੇਰੋ, ਹਾਂ ਸਾਫ਼। ਅੱਜ ਮੈਂ ਪੱਖਾ ਲਾ ਲਿਆ, ਅੱਗੇ ਨਹੀਂ ਮੈਂ ਲਾਉਂਦੀ। ਬੰਦ ਕਰ ਦੂੰਗੀ ਪੱਖਾ ਤਾਂ ਜਦੋਂ ਪੋਚਾ ਲਾ ਕੇ ਵਗ ਜੂੰਗੀ, ਬੰਦ ਕਰ ਦੂੰ ਮੈਂ। ਟਾਕੀਆਂ ਮੋਰੀਆਂ ਮੈਂ ਖੁੱਲ੍ਹੀਆਂ ਰੱਖਦੀ ਹਾਂ, ਵੈਸੇ ਮੈਂ ਪੱਖਾ ਘੱਟੇ ਲਾਉਂਦੀ ਹਾਂ, ਆਪੇ ਸੁੱਕੀ ਜਾਂਦਾ ਜਦ ਤੱਕ ਉੱਠਣਾ ਬੇਟੇ ਨੇ। ਸਾਰੇ ਲੱਗ ਗਿਆ ਹੁਣ ਆਪਣਾ ਪੋਚਾ। ਦੇਖੋ, ਸੋਫੇ ਕਰਤੇ ਇੱਧਰ, ਪੱਖਾ ਕਰ ਦਿੰਦੇ ਹਾਂ ਬੰਦ, ਸੋਫੇ ਇੱਧਰ ਕਰਕੇ ਪੋਚਾ ਲੱਗ ਗਿਆ, ਕੰਮ ਨਿਬੜ ਗਿਆ। ਇਹ ਸੁੱਕੇ ਤੇ ਕਰ ਦੂੰ ਗੱਦੀਆਂ ਗੁੱਦੀਆਂ ਤਾਂ ਮੈਂ ਸੈੱਟ, ਬਾਅਦ 'ਚ ਸੁੱਕ ਜੂਗਾ। ਇਹ ਆਪਣਾ ਨਿਬੜ ਗਿਆ, ਸਾਰਾ ਸਾਫ਼ ਹੋ ਗਿਆ। ਨਾ ਪੈਰਾਂ ਭਾਰ ਬੈਠਣ ਦੀ ਲੋੜ ਆ ਅਤੇ ਨਾ ਨਿਚੋੜਨ ਦੀ ਲੋੜ ਆ, ਹੈ ਨਾ। ਵੈਸੇ ਵੀ ਵੀਡੀਓ ਪਹਿਲਾਂ ਵੀ ਪਾ ਦਿੰਦੀ ਹੁੰਦੀ ਸੀਗੀ, ਹੁਣ ਮੈਂ ਘੱਟ ਪਾਈਆਂ ਨੇ। ਅੱਜ ਮੇਰਾ ਦਿਮਾਗ ਕੰਮ ਕਰ ਗਿਆ ਥੋੜ੍ਹਾ ਜਿਹਾ, ਮੈਂ ਕਿਹਾ ਦਿਖਾਉਣੀ ਆ ਤੁਹਾਨੂੰ ਵੀ ਕਈ ਭੈਣਾਂ ਮੈਂ ਦੇਖੀਆਂ ਨੇ। ਲਓ ਜੀ, ਕਈ ਭੈਣਾਂ ਨਾ ਪੋਚਾ ਲਾਉਂਦੀਆਂ ਨੇ ਕੱਪੜੇ ਨਾਲ, ਜਾਂ ਤਾਂ ਅੱਗੇ ਤਾਂ ਬਾਲਟੀਆਂ ਨਾਲ ਲਾਉਂਦੇ ਸੀਗੇ ਹੈ ਨਾ ਬਹਿ ਕੇ, ਅਤੇ ਹੁਣ ਇੱਕ ਹੋਰ ਆਇਆ, ਉਹ ਨਿਚੋੜਨਾ ਪੈਂਦਾ ਬਾਲਟੀ 'ਚ, ਕਚਾਲੋ ਪਹਿਲਾਂ ਫਿਰ ਉਹਨੂੰ ਨਿਚੋੜੋ। ਇੱਕ ਤਾਂ ਗੋਲ ਜਿਹਾ ਹੁੰਦਾ, ਇੱਕ ਪੱਤੀ ਵਾਂਗ ਹੁੰਦਾ। ਇਹਦੀ ਮੌਜ ਆ, ਮੈਂ ਦੋ ਮਿੰਟ 'ਚ ਨਿਬੇੜ ਦਿੰਦੀ ਹਾਂ। ਹੁਣ ਜਿਵੇਂ ਇਕੱਲੀ ਹਾਂ ਹੈ ਨਾ, ਦੋ ਮਿੰਟ 'ਚ ਨਿਬੇੜ ਦਿੰਦੀ ਹਾਂ। ਦੇਖੋ, ਪੇਟੀ ਥੱਲੇ ਵੀ ਐਂ ਫਿਰਦਾ ਨਾਲ। ਵੈਸੇ ਮੈਂ ਇੱਥੇ ਲਾ ਤੇ ਫਿਰ ਮੈਂ ਉਦੋਂ ਫੇਰ ਘਸਾ ਦਿੰਦੀ ਹਾਂ। ਸਾਰੇ ਨਿਬੜ ਗਿਆ ਕੰਮ ਆਪਣਾ, ਪੋਚਾ ਨਿਬੜ ਗਿਆ, ਸੁੱਕ ਗਿਆ ਸਾਰਾ। ਅਤੇ ਆ ਗਏ ਆਪਾਂ ਰਸੋਈ 'ਚ। ਰਸੋਈ 'ਚ ਹੁਣ ਚਾਹ ਕਰਦੇ ਹਾਂ, ਨਾਲੇ ਤਾਂ ਸਰਦਾਰ ਸਾਹਿਬ ਆਉਣਗੇ, ਰਸੋਈ ਫਿਰ ਧੋ। ਲਓ ਜੀ, ਆਪਾਂ ਨੇ ਦਿਖਾਤਾ ਤੁਹਾਨੂੰ ਪੋਚਾ। ਇਹ ਬਹੁਤ ਵਧੀਆ ਚੀਜ਼ ਆ, ਪੈਰਾਂ ਭਾਰ ਬੈਠਣ ਦੀ ਲੋੜ ਨਹੀਂ। ਨਾਲੇ ਜਿਵੇਂ ਡਿਕਸ ਦੀ ਪ੍ਰੋਬਲਮ ਆ ਨਾ, ਮੈਨੂੰ ਇਹਦਾ ਬਹੁਤ ਫਾਇਦਾ। ਮੈਨੂੰ ਤਾਂ ਇਹ ਜਿੱਦਣ ਦਾ ਲਿਆਂਦਾ ਬਹੁਤ ਮੌਜ ਹੋ ਗਈ, ਫਟਾਫਟ ਪੋਚਾ ਲੱਗ ਜਾਂਦਾ। ਨਾਲੇ ਤਾਂ ਫਿਰ ਕਈ ਵਾਰ ਤਾਂ ਮੈਂ ਜਦੋਂ ਇੱਕ ਵਾਰੀ ਲਾ ਦਿੰਦੀ ਹਾਂ, ਸਾਰਾ ਰਸੋਈ ਸਾਫ਼ ਕਰਦੀ ਹਾਂ, ਧੋਣੀ ਹਾਂ, ਉਸ ਤੋਂ ਬਾਅਦ ਫਿਰ ਇੱਕ ਵਾਰੀ ਫੇਰ ਘੁਮਾ ਦਿੰਦੀ ਹਾਂ, ਗਿੱਲਾ ਹੁੰਦਾ ਨਾ ਉਹ, ਰਸੋਈ ਸਾਫ਼ ਹੁੰਦੀ। ਇੱਥੇ ਲੌਬੀ 'ਚ ਤਾਂ ਦੁਬਾਰੇ ਵੀ ਲੱਗ ਜਾਂਦਾ, ਇਹ ਨਹੀਂ ਪਤਾ ਦੋ ਵਾਰੀ ਲੱਗ ਜੇ, ਤਿੰਨ ਵਾਰੀ, ਜਿਵੇਂ ਪਹਿਲਾਂ ਲਾ ਦਾਂ। ਅਤੇ ਲਓ ਜੀ, ਇੱਥੇ ਸਾਫ਼ ਹੋ ਜਾਂਦਾ ਫਿਰ, ਬਹੁਤ ਵਧੀਆ ਇੱਥੇ।
ਗੇੜਾ ਲੱਗ ਜਾਂਦਾ ਰਸੋਈ ਜਦੋਂ ਧੋ ਕੇ ਸਮਾਰ ਕੇ ਉਹ ਕਰਦੀ ਹਾਂ, ਰੱਖਦੀ ਹਾਂ, ਬਾਲਟੀ ਧੋਣੀ ਆ, ਇਹ ਗਿੱਲਾ ਹੁੰਦਾ ਪੋਚਾ ਅਤੇ ਇਹਦੇ ਨਾਲ ਤਾਂ ਚਾਅ ਨਾਲੇ ਲੱਗ ਜਾਂਦਾ ਪੋਚਾ। ਬਹੁਤ ਵਧੀਆ ਫਾਇਦਾ ਇਹਦਾ, ਨਾਲੇ ਨਿਚੋੜਨ ਦੀ ਲੋੜ ਨਹੀਂ ਅਤੇ ਉਹਦੇ ਵਿੱਚ ਪਾਓ ਬਾਲਟੀ 'ਚ। ਅਤੇ ਮੈਨੂੰ ਛੇ ਸੱਤ ਸਾਲ ਹੋ ਗਏ, ਉੱਨੀ ਦਾ, ਦੋ ਹਜ਼ਾਰ ਦਾ ਲਿਆਂਦਾ ਵਾ ਮੇਰਾ ਇਹ। ਛੇ ਸੱਤ ਨਹੀਂ, ਪੰਜ ਛੇ ਹੋ ਗਏ, ਹਾਂ, ਪੰਜ ਛੇ ਹੋ ਗਏ। ਵਧੀਆ, ਬਹੁਤ ਹੀ ਵਧੀਆ ਚੀਜ਼ ਆ। ਇਹਦੇ ਨਾਲ ਇਹਦੇ ਨਾਲ ਬੇਟਾ ਵੀ ਲਾ ਦਿੰਦਾ ਕਈ ਵਾਰੀ, ਫਿਰ ਜਦੋਂ ਮੇਰੇ 'ਚ ਹਿੰਮਤ ਨਹੀਂ ਹੁੰਦੀ ਫਿਰ ਬੇਟੇ ਤੋਂ ਲਵਾ ਦਿੰਦੀ ਹਾਂ, ਉਹ ਵੀ ਲਾ ਦਿੰਦਾ। ਜਿਵੇਂ ਬੱਚੇ ਕਿੱਥੇ ਨਿਚੋੜਦੇ ਨੇ, ਕਿੱਥੇ ਉਹ ਕਰਦੇ ਨੇ। ਬਹੁਤ ਵਧੀਆ। ਪਹਿਲਾਂ ਪਹਿਲਾਂ ਬਹੁਤ ਸ਼ੌਂਕ ਹੁੰਦਾ ਸੀਗਾ, ਕਹਿੰਦਾ ਦਿੰਦੀ ਮੰਮੀ ਬਹੁਤ ਵਧੀਆ ਲੱਗਦਾ ਐਵੇਂ, ਅਤੇ ਲਗਾ ਦਿੰਦਾ ਕਈ ਵਾਰੀ ਨਹੀਂ ਹਿੰਮਤ ਹੁੰਦੀ ਅਤੇ ਬਹੁਤ ਵਧੀਆ। ਵੈਸੇ ਮੈਂ ਉਹ ਲਾਉਂਦੀ ਹਾਂ ਸਾਰਾ ਝਾੜੂ ਪੋਚਾ ਤਾਂ ਮੈਂ ਉਹ ਕਰਦੀ ਹਾਂ। ਅਤੇ ਲਓ ਜੀ, ਹੁਣ ਆਪਾਂ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਹੁਣ ਜਿਵੇਂ ਝਾੜੂ ਪੋਚੇ ਦੀ ਵੀਡੀਓ ਬਣਾਵਾਂ ਨਾ, ਫਿਰ ਮੈਨੂੰ ਬਹੁਤ ਟਾਈਮ ਲੱਗ ਜਾਂਦਾ। ਕਿੱਥੇ ਮੈਂ ਫਟਾਫਟ ਪੋਚਾ ਲਾ ਦੇਣੀ ਹਾਂ, ਕੰਮ ਨਿਬੇੜ ਦੇਣੀ ਹਾਂ। ਇੱਥੋਂ ਵੀਡੀਓ ਡਿਲੀਟ ਹੋ ਗਈ ਮੇਰੇ ਤੋਂ।